ਆਮ ਆਦਮੀ ਪਾਰਟੀ ਜਿੰਦਾਬਾਦ, ਸ਼ੈਰੀ ਕਲਸੀ ਜਿੰਦਾਬਾਦ।
ਬਹੁਤ ਬਹੁਤ ਮੈਂ ਧੰਨਵਾਦ ਐਮਐਲਏ ਸਾਹਿਬ ਦਾ ਕਰਦੇ ਆ। ਇੱਕ ਗਰੀਬ ਬੰਦੇ ਨੂੰ ਥੱਲੇ ਤੋਂ ਚੱਕ ਕੇ ਤਾਂਹ ਬਿਠਾ ਲਿਆ, ਨਿਮਾਣੇ ਜਿਹੇ ਬੰਦੇ ਨੂੰ। ਪਿੰਡ ਵਾਲਿਆਂ ਦਾ ਧੰਨਵਾਦ, ਮੇਰੀ ਨੇਤਾ ਜੀ ਦਾ ਧੰਨਵਾਦ, ਮੇਰੇ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਮੇਰੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ।
ਕਿੰਨੀਆਂ ਵੋਟਾਂ ਨਾਲ ਜਿੱਤੇ?
600।
556 ਵੋਟਾਂ ਦੀ ਲੀਡ ਆ।
ਤੇ 550, 500, 550 ਜੀ, 550 ਲੀਡ। ਹਾਂਜੀ, 556 ਜੀ।
ਜੀ, ਇਹ ਲੀਡ ਨੂੰ ਕਿਵੇਂ ਦੇਖਦੇ ਹੋ? ਇੰਨੀ ਵੱਡੀ ਜਿੱਤ ਹੈ, ਬਹੁਤ ਵੱਡੀ ਲੀਡ ਹੈ।
ਜੀ, ਇਹ ਪਿੰਡ ਵਾਲਿਆਂ ਨੇ ਸਾਥ ਦਿੱਤਾ ਜੀ, ਸਾਡੇ ਨੇਤਾ ਜੀ ਨੇ ਸਾਥ ਦਿੱਤਾ, ਮੇਰੀ ਪਬਲਿਕ ਨੇ ਸਾਥ ਦਿੱਤਾ, ਮੇਰੇ ਪਿੰਡ ਵਾਸੀਆਂ ਨੇ ਸਾਥ ਦਿੱਤਾ ਜੀ।
ਵਿਰੋਧੀ ਧਿਰਾਂ ਦਾ ਕੀ ਹਾਲ ਚਾਲ?
ਸੋ ਮੈਂ ਬਹੁਤ ਧੰਨਵਾਦ ਹਾਂ ਜੀ ਇਸ ਵਾਰਡ ਦਾ, ਜਿਨ੍ਹਾਂ ਨੇ ਇੰਨੀ ਵੱਡੀ ਜਿੱਤ ਨਾਲ ਜਿਤਾਇਆ। ਸੋ ਇੱਕ ਮੇਰੇ ਵੱਡੇ ਭਰਾ ਸਰਦਾਰ ਅਮਨ ਸ਼ੇਰ ਸਿੰਘ ਜੀ ਸ਼ੈਰੀ ਕਲਸੀ, ਉਹਨਾਂ ਨੂੰ ਵੀ ਇਸ ਵਾਰਡ ਵਾਲਿਆਂ ਨੇ, ਮੈਂ ਕਹੂੰਗਾ ਵੀ ਇੱਕ ਤੋਹਫਾ ਦਿੱਤਾ ਵਾ ਨਵੇਂ ਸਾਲ ਤੇ, ਇੰਨੀ ਵਧੀਆ ਵੋਟ ਨਾਲ ਬੈਂਕ ਨਾਲ ਜਿਤਾਇਆ। ਸੋ ਵਿਰੋਧੀਆਂ ਨੇ ਜਿੱਥੇ ਜਿੱਥੇ ਵੀ, ਇੱਥੋਂ ਤੱਕ ਇਹ ਵੀ ਪਤਾ ਲੱਗਾ ਕਿ ਇਹ ਸਾਰੀਆਂ ਪਾਰਟੀਆਂ ਵੀ ਇਕੱਠੀਆਂ ਹੋ ਗਈਆਂ ਸੀ ਹਰਾਉਣ ਲਈ, ਪਰ ਫਿਰ ਵੀ ਇੱਕ 556 ਦੀ ਲੀਡ ਤੇ ਜਿਤਾਇਆ। ਇੱਥੋਂ ਤੱਕ ਇਹ ਪਤਾ ਲੱਗਦਾ ਕਿ 2026 ਦੀ ਜਿਹੜੀ ਇਲੈਕਸ਼ਨਾਂ ਵਾ, ਉਹਦੇ ਵਿੱਚ ਜਿਹੜਾ ਮੇਅਰ ਵਾ ਉਹ ਆਮ ਆਦਮੀ ਪਾਰਟੀ ਦਾ ਬਣੂਗਾ ਤੇ ਲੋਕਾਂ ਦਾ ਹੋਰ ਵਿਕਾਸ ਹੋਊਗਾ। ਇਹਨਾਂ ਦੀ ਜਿਹੜੀਆਂ ਗਲੀਆਂ, ਮਹੱਲੇ, ਲਾਈਟਾਂ, ਜਿੰਨੀਆਂ ਵੀ ਰੁਕਾਵਟਾਂ ਅੱਜ ਦੇ ਸਮੇਂ 'ਚ ਪੈ ਰਹੀਆਂ ਵਾ, ਕਿਉਂਕਿ ਤੁਸੀਂ ਬਟਾਲੇ ਦਾ ਨੁਹਾਰ ਵੇਖ ਹੀ ਲਈ ਆ ਮੇਨ ਸੜਕਾਂ ਦੀ। ਸੋ ਸਾਡੀ ਕੋਸ਼ਿਸ਼ ਇਹ ਆ ਵੀ ਆਪਾਂ ਕੱਲੀ ਕੱਲੀ ਗਲੀ ਨੂੰ ਜਿਹੜਾ ਕੀ ਆ ਇੱਕ ਵਧੀਆ ਸੁਧਾਰ ਕਰੀਏ ਜੀ।
ਨਵੇਂ ਸਾਲ ਦਾ ਇਹ ਤੋਹਫਾ ਜੋ ਐਮਐਲਏ ਸ਼ੈਰੀ ਕਲਸੀ ਨੂੰ ਮਿਲਿਆ ਔਰ ਸਮੁੱਚੀ ਆਮ ਆਦਮੀ ਪਾਰਟੀ ਨੂੰ ਮਿਲਿਆ ਵਾਰਡ ਨੰਬਰ 24 ਤੋਂ, ਇਸ ਤੋਹਫੇ ਬਾਰੇ ਕੀ ਕਹਿਣਾ?
ਜੀ। ਵੇਖੋ ਜੀ, ਇਹ ਇੱਕ ਮਿਹਨਤੀ ਬੰਦੇ ਦੀ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਇੱਕ ਮਿਹਨਤ ਵਾਲੇ ਇਨਸਾਨ ਦੀ ਲੋਕਾਂ ਨੇ ਮੁੱਲ ਪਾਇਆ। ਸੋ ਇਹੀ ਜਿਹੜਾ ਗਾਂਹ ਗਾਂਹ ਲੋਕਾਂ ਦੇ ਸਹਿਯੋਗ ਨਾਲ ਹੀ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਕਿ 2026 ਦੀਆਂ ਤੇ 27 ਦੀਆਂ ਜਿਹੜੀਆਂ ਇਲੈਕਸ਼ਨਾਂ ਵਾ, ਉਹ ਸਿਰ ਮੱਥੇ ਹੋਣਗੀਆਂ।